ਨਾਦਰ ਸ਼ਾਹ ਨੇ। ਨਾਦਰ ਸ਼ਾਹ ਦਿੱਲੀ ਤੱਕ ਲੁੱਟ ਕੇ ਜਦੋਂ ਵਾਪਸ ਆਇਆ ਨਾ, ਜਦੋਂ ਪੰਜਾਬ ਚੋਂ ਲੰਘਣ ਲੱਗਾ, ਉਹਨੇ ਦਿੱਲੀ 'ਚ ਢਾਈ ਲੱਖ ਬੰਦਾ ਇੱਕੇ ਦਿਨ 'ਚ ਮਾਰਿਆ ਸੀ। ਇੱਕੇ ਦਿਨ 'ਚ ਢਾਈ ਲੱਖ ਬੰਦਾ ਸਮੇਤ ਕੋਹੇ ਨੂਰ ਹੀਰਾ ਤੇ ਤਖਤੇ ਤਾਊਸ ਬੰਨ ਕੇ ਲਈ ਆਉਂਦਾ ਸੀ ਨਾਦਰ ਸ਼ਾਹ। ਪਰ ਉਹਨੂੰ ਨਹੀਂ ਸੀ ਪਤਾ ਵੀ ਅਜੇ ਲੰਮੇ ਚੋਲਿਆਂ ਵਾਲੇ ਨਿਹੰਗਾਂ ਨਾਲ ਵਾਹ ਪੈਣਾ ਮੇਰਾ। ਜਦੋਂ ਪੰਜਾਬ ਚੋਂ ਲੰਘਣ ਲੱਗਾ ਨਾ ਨਾਦਰ ਸ਼ਾਹ, ਟੁੱਟੀਆਂ ਕਿਰਪਾਨਾਂ ਤੇ ਮਰੀਅਲ ਘੋੜੇ ਲੈ ਕੇ ਸਿੱਖ ਸਰਦਾਰ ਨਾਦਰ ਦੇ ਗਲ ਇਹੋ ਜਿਹੇ ਪਏ ਕਿ ਲਾਹੌਰ ਜਾਂਦਿਆਂ ਜਾਂਦਿਆਂ ਤੱਕ ਨਾਦਰ ਸ਼ਾਹ ਨੂੰ ਨਾਨੀ ਚੇਤੇ ਆ ਗਈ। ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਪੁੱਛਿਆ ਵੀ ਆਹ ਕੌਣ ਆ, ਆਹ ਕਿਹੜੀਆਂ ਬਲਾਵਾਂ ਪੰਜਾਬ 'ਚ ਤੁਰੀਆਂ ਫਿਰਦੀਆਂ, ਮੈਨੂੰ ਕੋਈ ਰੋਕਣ ਵਾਲਾ ਨਹੀਂ, ਮੈਨੂੰ ਕੋਈ ਫੜਨ ਵਾਲਾ ਨਹੀਂ, ਮੇਰੇ ਰਸਤੇ 'ਚ ਕੋਈ ਅੜਨ ਵਾਲਾ ਨਹੀਂ, ਆਹ ਬੰਦੇ ਕੌਣ ਆ? ਤੇ ਜ਼ਕਰੀਆ ਖਾਨ ਕਹਿੰਦਾ ਸੀ ਇਹ ਸਿੱਖ ਹੁੰਦੇ ਆ, ਇਹਨਾਂ ਨੂੰ ਸਿੰਘ ਸਰਦਾਰ ਕਹਿੰਦੇ ਆ। ਕਹਿੰਦਾ ਕੁਝ ਖੁੱਲ ਕੇ ਦੱਸ ਇਹਨਾਂ ਬਾਰੇ। ਉਹ ਫਿਰ ਦੱਸਦਾ, ਕਹਿੰਦਾ ਸੁਣੋ ਸਿੰਘਾਂ ਦਾ ਹਾਲ ਧਿਆਨ ਧਰ ਕੇ ਦੇਵਾਂ ਤੁਦ ਦੇ ਤਾਈਂ ਸੁਣਾ ਸ਼ਾਹ। ਗੁਰੂ ਨਾਨਕ ਮਸ਼ਹੂਰ ਫਕੀਰ ਹੋਇਆ, ਦਿੱਤਾ ਉਸ ਨੇ ਪੰਥ ਚਲਾ ਸ਼ਾਹ। ਫਿਰ ਉਸੇ ਹੀ ਗੱਦੀ ਤੇ ਗੁਰੂ ਗੋਬਿੰਦ ਸਿੰਘ ਨੇ ਝੰਡਾ ਸਿਰ ਗੁਰਿਆਈ ਝੁਲਾ ਸ਼ਾਹ, ਲਿਆ ਆਬੇ ਹਯਾਤ ਬਹਿਸ਼ਤ ਵਿੱਚੋਂ ਦਿੱਤਾ ਇਹਨਾਂ ਦੇ ਤਾਈਂ ਛਕਾ ਸ਼ਾਹ। ਕਹਿੰਦਾ ਇਹਨਾਂ ਦਾ ਵੱਡ ਵਡੇਰਾ ਹੋਇਆ ਗੁਰੂ ਨਾਨਕ ਤੇ ਇਹਨਾਂ ਦਾ ਇੱਕ ਦਹਵਾਂ ਪੀਰ ਹੋਇਆ ਜਿਹਨੂੰ ਇਹ ਗੁਰੂ ਗੋਬਿੰਦ ਸਿੰਘ ਕਹਿੰਦੇ ਆ। ਉਹ ਪਤਾ ਨਹੀਂ ਇਹਨਾਂ ਨੂੰ ਬਾਟੇ 'ਚ ਕੀ ਘੋਲ ਕੇ ਪਿਆ ਗਿਆ ਏ ਵੀ ਇਹਨਾਂ ਦੀ ਕਾਇਆ ਕਲਪ ਹੋ ਗਈ ਆ। ਕਹਿੰਦਾ ਬਾਟੇ 'ਚ ਕੀ ਘੋਲ ਕੇ ਪਿਆ ਗਿਆ? ਕਹਿੰਦਾ ਖੁੱਲ ਕੇ ਦੱਸ। ਫਿਰ ਉਹ ਅਗਲੀ ਗੱਲ ਦੱਸਦਾ, ਉਹ ਕਹਿੰਦਾ ਪੰਜ ਸਿੰਘ ਰਲ ਬੈਠਦੇ ਇੱਕ ਜਗ੍ਹਾ, ਜਦੋਂ ਅੰਮ੍ਰਿਤ ਤਿਆਰ ਹੁੰਦਾ, ਪੰਜ ਸਿੰਘ ਰਲ ਬੈਠਦੇ ਇੱਕ ਜਗ੍ਹਾ, ਬਾਟਾ ਲੋਹੇ ਦਾ ਵਿੱਚ ਟਕਾ ਸ਼ਾਹ, ਪਾਣੀ ਵਿੱਚ ਪਤਾਸਿਆਂ ਪਾਏ ਕੇ ਤੇ ਖੰਡਾ ਲੋਹੇ ਦਾ ਵਿੱਚ ਫਰਾ ਸ਼ਾਹ। ਫਿਰ ਮੁਖੋਂ ਗੁਰੂ ਦੀ ਕਲਾਮ ਪੜ੍ਹਦੇ, ਜਿਹੜੀਆਂ ਪੰਜ ਬਾਣੀਆਂ ਪੜ੍ਹਦੇ ਆ। ਉਹ ਕਹਿੰਦਾ ਮੁਖੋਂ ਗੁਰੂ ਦੀ ਕਲਾਮ ਪੜ੍ਹਦੇ, ਉਹ ਜਿਹੜੀ ਇਹਨਾਂ ਨੂੰ ਗਿਆ ਸਿਖਾ ਸ਼ਾਹ, ਥੋੜੇ ਚਿਰ ਵਿੱਚ ਹੀ ਪੀਣ ਵਾਲੜੇ ਨੂੰ ਆਪਣੇ ਕੋਲ ਇਹ ਲੈਣ ਬੁਲਾ ਸ਼ਾਹ। ਕਹਿੰਦਾ ਫਿਰ ਕੀ ਕਰਦੇ ਆ? ਕਹਿੰਦਾ ਮੂੰਹ ਅੱਖੀਂ ਕੇਸਾਂ ਵਿੱਚ ਮਾਰ ਛੱਟੇ, ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਮੂੰਹ ਅੱਖੀਂ ਕੇਸਾਂ ਵਿੱਚ ਮਾਰ ਛੱਟੇ, ਮੁੜ ਕੇ ਸਾਰਾ ਹੀ ਦੇਣ ਛਕਾ ਸ਼ਾਹ। ਫਿਰ ਮਜਬੀ ਕਾਇਦੇ ਰਹਿਤਾਂ ਬਹਿਤਾਂ, ਫਿਰ ਮਜਬੀ ਕਾਇਦੇ ਸਮਝਾਏ ਕੇ ਤੇ ਨਾਲੇ ਦੇਣ ਕੜਾਹ ਖਵਾ ਸ਼ਾਹ। ਕਹਿੰਦਾ ਹੁੰਦਾ ਕੀ ਆ? ਉਹ ਕਹਿੰਦਾ ਹੋਇਆ ਕੀ, ਉਹ ਜਿੰਨਾ ਕੋਲੋਂ ਇੱਕ ਜੂੰ ਨਾ ਜਾਵੇ ਮਾਰੀ, ਨਾਲ ਹਾਥੀਆਂ ਜੰਗ ਮਚਾ ਸ਼ਾਹ। ਜਿਨ੍ਹਾਂ ਨੇ ਜੂੰ ਨਹੀਂ ਮਾਰ ਕੇ ਵੇਖੀ, ਉਹ ਪੰਜ ਘੁੱਟਾਂ ਇਹਨਾਂ ਦੇ ਗਲੇ ਤੋਂ ਥੱਲੇ ਕੀ ਉਤਰਨ, ਹਾਥੀ ਵੀ ਅੱਗੇ ਭਜਾ ਭਜਾ ਕੇ ਮਾਰੇ ਆ। ਨਾਦਰ ਸ਼ਾਹ ਕਹਿੰਦਾ ਫਿਰ ਇਹਨਾਂ ਨੂੰ ਖਤਮ ਕਿਉਂ ਨਹੀਂ ਕਰਦਾ? ਕਹਿੰਦਾ ਕਰੀਏ ਕੀ, ਜਿੰਨੇ ਖਤਮ ਕੀਤੇ ਦੁੱਗਣੇ ਹੋ ਗਏ ਆ। ਕਹਿੰਦਾ ਇਹਨਾਂ ਦਾ ਖਾਣ ਪੀਣ ਦਾ ਪ੍ਰਬੰਧ ਖਤਮ ਕਰ ਦੇ। ਕਹਿੰਦਾ ਕਿਹੜਾ ਖਾਣ ਪੀਣ? ਇਹ ਘੋੜਿਆਂ ਦੀਆਂ ਕਾਠੀਆਂ ਤੇ ਰਹਿਣ ਵਾਲੀ ਕੌਮ ਆ, ਮਰੀਅਲ ਘੋੜੇ ਤੇ ਟੁੱਟੀਆਂ ਕਿਰਪਾਨਾਂ ਲੈ ਕੇ ਸਾਡੇ ਗਲ ਪੈ ਜਾਂਦੇ ਆ। ਤੇ ਖਾਣ ਪੀਣ ਦੀ ਸੁਣ ਲਾ, ਰੁੱਖਾਂ ਦੀਆਂ ਛਿੱਲੜਾਂ ਘਾਹ ਪੱਤੇ ਖਾ ਕੇ ਵੀ ਇਹਨਾਂ ਕਦੀ ਰੱਬ ਨੂੰ ਲਾਮਾ ਨਹੀਂ ਮਾਰਿਆ, ਰੱਬਾ ਭੁੱਖੇ ਮਰ ਚੱਲੇ। ਇਹ ਇਦਾਂ ਦੀ ਕੌਮ ਆ। ਤੇ ਜਿੱਦਣ ਕਦੇ ਇਹਨਾਂ ਨੂੰ ਛੋਲੇ ਖਾਣ ਨੂੰ ਲੰਗਰਾਂ 'ਚ ਮਿਲ ਜਾਣ, ਕਹਿੰਦਾ ਅੱਜ ਬਦਾਮ ਖਾਦੇ ਆ।
ਤੇ ਜਦਣ ਕਦੇ ਇਹਨਾਂ ਨੂੰ ਖਾਣ ਵਾਸਤੇ ਬਤਾਊਂ ਮਿਲ ਜਾਣ, ਕਹਿੰਦੇ ਅੱਜ ਬਟੇਰਾ ਭੁੰਨ ਕੇ ਖਾਧਾ। ਤੇ ਜਦਣ ਕਹਿੰਦਾ ਕੱਖ ਨਾ ਮਿਲੇ, ਕਹਿੰਦੇ ਉਹਦਾ ਢਿੱਡ ਦੇ ਹੱਥ ਫੇਰ ਕੇ ਕਹਿੰਦੇ ਲੰਗਰ ਹੀ ਮਸਤਾਨਾ ਹੋ ਗਿਆ ਸਾਡਾ। ਤੇ ਕਹਿੰਦਾ ਨਾ ਜਾਣੇ ਭਲਾ ਮਸਤਾਨਾ ਕਿਹੜੀ ਚੀਜ਼ ਹੁੰਦੀ ਆ, ਕੋਡ ਵਰਡ ਹੀ ਇਦਾਂ ਦੇ ਰੱਖੇ ਆ ਵੀ ਸਾਡੀ ਜਾਨ ਕੱਢ ਕੱਢ ਰੱਖੀ ਜਾਂਦੇ ਆ। ਉਦਣ ਨਾਦਰ ਸ਼ਾਹ ਨੇ ਉੱਠ ਕੇ ਕਿਹਾ ਸੀ, ਜ਼ਕਰੀਆ ਖਾਂ ਖਤਮ ਕਰਦੇ ਸਾਰੇ, ਨਹੀਂ ਤੇ ਰਾਜ ਭਾਗ ਕਰਨਗੇ। ਫਿਰ ਜ਼ਕਰੀਆ ਖਾਂ ਨੇ ਤੁਹਾਡੇ ਸਿਰਾਂ ਤੇ ਨਾਮ ਰੱਖੇ ਸੀ। ਤੇ ਮੱਸੇ ਰੰਗੜ ਨੇ ਕਹਿ ਕੇ ਦਰਬਾਰ ਸਾਹਿਬ ਮੰਗਿਆ ਸੀ ਵੀ ਸਿੱਖੀ ਦਾ ਧੁਰਾ ਮੈਂ ਖਤਮ ਕਰੂੰਗਾ। ਉਹਨੂੰ ਕੀ ਪਤਾ ਵੀ ਇਹਨੂੰ ਕਈ ਖਤਮ ਕਰਨ ਆਏ, ਇਹ ਜੋਤ ਤੇ ਜਗਦੀ ਰਹਿਣੀ, ਪਰ ਇੱਥੋਂ ਕਈਆਂ ਨੇ ਜੋਤਾਂ ਬੁਝਾ ਕੇ ਚਲੇ ਜਾਣਾ ਆਪਣੀਆਂ। ਮੱਸੇ ਦੀ ਬੇਗਮ ਨੇ ਲਾਸ਼ ਰੱਖ ਕੇ ਆਖਿਆ, ਸੂਬੇਦਾਰਾ ਇਨਸਾਫ ਚਾਹੀਦਾ, ਮੈਨੂੰ ਖੂਨ ਦੇ ਵੰਡੇ ਖੂਨ ਚਾਹੀਦਾ, ਸਿਰ ਦੇ ਵੰਡੇ ਸਿਰ ਚਾਹੀਦਾ। ਮੇਰਾ ਪਤੀ ਮਾਰਿਆ ਹੈ, ਮਾਰਨ ਵਾਲੇ ਕਿੱਧਰ ਆਏ ਕਿੱਧਰ ਗਏ ਮੈਨੂੰ ਕੱਖ ਨਹੀਂ ਪਤਾ। ਸੂਬੇਦਾਰ ਨੇ ਮੱਸੇ ਰੰਗੜ ਦੀ ਬੇਗਮ ਨੂੰ ਆਖਿਆ ਵੀ ਤੂੰ ਜਾ ਸਕਦੀ ਹੈ, ਮੈਂ ਦੋਵਾਂ ਚੌਵਾਂ ਦਿਨਾਂ ਦੇ ਵਿੱਚ ਤੇਰਾ ਇਨਸਾਫ ਪੂਰਾ ਕਰਕੇ ਦਿਆਂਗਾ। ਕਹਿੰਦੀ ਮੈਨੂੰ ਇਨਸਾਫ ਚਾਹੀਦਾ, ਵਰਨਾ ਤੇਰੀ ਕਚਹਿਰੀ ਵਿੱਚ ਕਟਾਰੀ ਮਾਰ ਕੇ ਮੈਂ ਆਪਣੀ ਜਾਨ ਦੇ ਦੇਣੀ ਆ ਤੇ ਇਲਜ਼ਾਮ ਤੇਰੇ ਸਿਰ ਦੇ ਉੱਤੇ ਮੈਂ ਲਵਾਉਂਗੀ। ਲਓ ਜੀ, ਮੱਸੇ ਦੀ ਬੇਗਮ ਚਲੀ ਗਈ। ਜ਼ਕਰੀਆ ਖਾਂ ਬੈਠਾ ਸੋਚਦਾ ਵੀ ਮੱਸੇ ਰੰਗੜ ਨੂੰ ਮਾਰਨ ਵਾਲੇ ਆਏ ਕਿੱਥੋਂ? ਪੰਜਾਬ ਮਾਝਾ ਤੇ ਸਿੱਖਾਂ ਤੋਂ ਖਾਲੀ ਪਿਆ, ਨਾ ਕੋਈ ਘਰ ਘਾਟ 'ਚ ਵਸਦਾ, ਨਾ ਕੋਈ ਪਿੰਡਾਂ 'ਚ ਵਸਦਾ, ਨਾ ਕੋਈ ਖੇਤਾਂ 'ਚ ਵਸਦਾ। ਮਾਰਨ ਵਾਲੇ ਆਕਾਸ਼ੋਂ ਉਤਰੇ ਆ ਕਿ ਧਰਤੀ 'ਚੋਂ ਪੈਦਾ ਹੋਏ ਆ? ਲਾਗੇ ਬੈਠੇ ਵਜ਼ੀਰ ਨੇ ਆਖਿਆ, ਸੂਬੇਦਾਰਾ ਇਹਦੇ ਫਿਰ ਉਹੋ ਹੀ ਦੱਸਣਗੇ ਜਿਹੜੇ ਇੱਥੋਂ ਬੋਬੇ ਇਕੱਠੇ ਕਰ ਕਰਕੇ ਖੜਦੇ ਰਹੇ। ਸਾਰੇ ਚੌਧਰੀ ਇਕੱਠੇ ਕਰੀਏ। ਹਾਂ, ਚੌਧਰੀ ਕਹਿੰਦੇ ਸੀ ਨਾ ਪੰਜਾਬ 'ਚੋਂ ਸਿੱਖੀ ਖਤਮ ਕਰ ਦਿੱਤੀ, ਸਿੱਖੀ ਖਤਮ ਕਰ ਦਿੱਤੀ। ਉਹ ਚੌਧਰੀ ਸਾਰੇ ਸੱਦ, ਜੇ ਪਿਆਰ ਨਾਲ ਦੱਸਦੇ ਤੇ ਠੀਕ ਹੈ, ਨਹੀਂ ਤੇ ਢਿੱਡ ਪਰਨੇ ਪਾ ਕੇ ਉਹਨਾਂ ਦੀ ਰੱਜ ਕੇ ਸੇਵਾ ਕਰੀਏ ਇੱਕ ਵਾਰੀ, ਤੇ ਫੇਰ ਮੱਸੇ ਰੰਗੜ ਦੇ ਕਾਤਲ ਉਹਨਾਂ ਕੋਲੋਂ ਨਿਕਲਨੇ ਆ। ਜ਼ਕਰੀਆ ਖਾਂ ਕਹਿੰਦਾ ਵੀ ਸਾਰੇ ਚੌਧਰੀਆਂ ਨੂੰ ਸੁਣਾ ਦੇ ਦਿਓ ਵੀ ਸੂਬੇਦਾਰ ਸੱਦਦਾ। ਚੌਧਰੀਆਂ ਨੂੰ ਚੜ੍ਹ ਚ ਆ ਗਿਆ, ਤੁਰਲੇ ਵਾਲੀਆਂ ਪੱਗਾਂ, ਮੁੱਛਾਂ ਨੂੰ ਤਾ, ਸ਼ੀਸ਼ਿਆਂ ਅੱਗੇ ਖਲੋਤੇ। ਹੁਣ ਵੱਡੇ ਘਰੋਂ ਸੱਦਾ ਆਵੇ ਤੇ ਬੰਦਾ ਤਿਆਰੀ ਇਦਾਂ ਹੀ ਕਰਦਾ। ਹੁਣ ਵੱਡਾ ਘਰ ਭਾਵੇਂ ਜਹਾਨ ਦਾ ਚਿੱਟਾ ਹੀ ਕਿਉਂ ਨਾ ਵੇਚਦਾ ਹੋਵੇ, ਵੀ ਘਰ ਵੱਡਾ, ਕੋਠੀ ਵੱਡੀ ਆ, ਚਾਰ ਦਮੜੇ ਹੈਗੇ ਆ, ਪੈਲੀ ਵੱਡੇ ਹਾਈਵੇ ਤੇ ਲੱਗਦੀ ਆ, ਮੋਬਾਈਲ ਮਹਿੰਗਾ ਵਾ ਜੇਬ ਦੇ ਵਿੱਚ, ਘਰ ਵੱਡਾ ਹੋ ਗਿਆ ਨਾ, ਤੇ ਭਾਵੇਂ ਸਾਰੇ ਪਿੰਡ ਨੂੰ ਚਿੱਟੇ ਦੇ ਲਾ ਲਾ ਕੇ ਮਾਰਿਆ ਹੋਵੇ ਉਹਨਾਂ, ਫਿਰ ਸੱਦੇ ਤੇ ਜਾਈਦਾ ਹੁੱਬ ਹੁੱਬ ਕੇ ਵੀ ਫੋਟੋ ਲੱਥੂਗੀ, ਡਰਾਇੰਗ ਰੂਮ ਚ ਲਾਵਾਂਗੇ, ਕੁੜਮਾਂ ਨੂੰ ਸਾੜਾਂਗੇ, ਵੇਖੋ ਸਾਡੀ ਐਸ ਬੰਦੇ ਤੱਕ ਪਹੁੰਚ। ਹੋਰ ਹੈ ਗੱਲ ਕੋਈ ਨਹੀਂ ਹੁੰਦੀ ਇਹਦੇ ਵਿੱਚ। ਮੈਂ ਤੇ ਉਹ ਵੀ ਲੋਕੀ ਬੈਠੇ ਵੇਖੇ ਆ ਜਿਹੜੇ ਲੀਡਰਾਂ ਦੇ ਕੋਲ ਬਹਿ ਕੇ ਨਾ ਪੁੱਛਣ ਤੇ ਚਾਹ ਪਾਣੀ ਡਏ ਹੁੰਦੇ ਆ ਵੀ ਚਾਹ 'ਚ ਮਿੱਠਾ ਘੱਟ ਲਓਗੇ ਕਿ ਵੱਧ ਲਓਗੇ, ਤੇ ਫਿਰ ਆਪਣੇ ਚੇਲੇ ਚਪਟੇ ਨੂੰ ਦੂਰੋਂ ਕਹਿੰਦੇ ਵੀ ਫੋਟੋ ਖਿੱਚਦੀ ਉਦੋਂ ਜਦੋਂ ਮੈਂ ਪੁੱਛੂੰਗਾ, ਤੇ ਫੋਟੋ ਖਿੱਚ ਕੇ ਤੇ ਮੁੜ ਕੇ ਅਗਲੇ ਦਿਨ ਫੇਸਬੁੱਕ ਤੇ ਪਾ ਦਿੰਦੇ, ਬੜੀਆਂ ਜ਼ਰੂਰੀ ਵਿਚਾਰਾਂ ਕੀਤੀਆਂ ਗਈਆਂ ਮਸਲਿਆਂ ਦੇ ਉੱਤੇ, ਪੁੱਛੀ ਚਾਹ ਪਾਣੀ ਆ ਤੇ ਮਸਲਿਆਂ ਦੇ ਉੱਤੇ ਜ਼ਰੂਰੀ ਬਹਿਸ ਹੋਈ ਮੰਤਰੀ ਸਾਹਿਬ ਦੇ ਨਾਲ।
ਸਾਡਾ ਕੰਮ ਇਦਾਂ ਦਾ, ਕਿਉਂਕਿ ਘਰ ਵੱਡਾ ਤੇ ਮਾੜੇ ਘਰੋਂ ਸੱਦਾ ਆਵੇ, ਹੋਵੇ ਉਹ ਕਿਰਤ ਕਮਾਈ ਕਰਨ ਵਾਲਾ, ਦਸਾਂ ਨੌਵਾਂ ਦੀ ਕਿਰਤ ਕਰਨ ਵਾਲਾ ਹੋਵੇ, ਫਿਰ ਰਾਹ ਗਲੀ 'ਚ ਹੋ ਸਕੇ ਤੇ ਸ਼ਗਨ ਫੜਾ ਕੇ ਸਾਰ ਦਈਦਾ ਵੀ ਸਾਡੇ ਕੋਲ ਆਇਆ ਨਹੀਂ ਜਾਣਾ। ਕਿਉਂ? ਕਿਉਂਕਿ ਉੱਥੇ ਸਾਡੀ ਹਉਮੈ ਨੂੰ ਪੱਠੇ ਪਾਉਣ ਵਾਲਾ ਕੋਈ ਨਹੀਂ ਹੁੰਦਾ। ਸਾਨੂੰ ਉਹ ਚਾਹੀਦਾ ਜਿਹੜੇ ਸਾਡੀ ਹਉਮੈ ਨੂੰ ਪੱਠੇ ਪਾ ਕੇ ਰੱਖੇ, ਸਾਡੇ ਹੰਕਾਰ ਨੂੰ ਪੱਠੇ ਪਾ ਕੇ ਰੱਖੇ। ਹੁਣ ਚੌਧਰੀਆਂ ਨੂੰ ਗਿਆ ਸੁਣਾ, ਚੌਧਰੀਆਂ ਦੇ ਤੇ ਪੱਬ ਨਾ ਭੁੰਜੇ ਲੱਗਣ। ਚੌਧਰੀ ਕਹਿਣ ਸੂਬੇਦਾਰ ਨੇ ਸੱਦਿਆ। ਹੁਣ ਚੌਧਰੀ ਅਗਲੇ ਦਿਨ ਸਾਰੇ ਸੂਬੇਦਾਰ ਦੇ ਕੋਲ ਆ ਗਏ ਤੇ ਸੂਬੇਦਾਰ ਦੇ ਸਾਹਮਣੇ ਜਦੋਂ ਬਹਿਣ ਲੱਗੇ ਤੇ ਸੂਬੇਦਾਰ ਕਹਿੰਦਾ, ਅੱਜ ਬਹਿਣਾ ਨਹੀਂ ਆ, ਬਹਿਣ ਵਾਲੇ ਦਿਨ ਗਏ ਤੁਹਾਡੇ, ਜਦੋਂ ਮੈਂ ਬਹਾਉਂਦਾ ਹਾਂ ਕਹਿ ਕਹਿ ਕੇ ਬਹਾਉਂਦਾ ਹਾਂ। ਉਹ ਕਹਿੰਦੇ ਦੱਸੋ। ਆਵਾਜ਼ ਮਾਰ ਕੇ ਸੂਬੇਦਾਰ ਕਹਿੰਦਾ, ਗੱਲ ਸੁਣੋ ਚੌਧਰੀਓ, ਤੁਸੀਂ ਕਹਿੰਦੇ ਜੇ ਪੰਜਾਬ ਚੋਂ ਸਿੱਖੀ ਖਤਮ ਕਰ ਦਿੱਤੀ, ਜੇ ਪੰਜਾਬ ਚੋਂ ਸਿੱਖੀ ਖਤਮ ਹੈ ਫਿਰ ਮੱਸੇ ਰੰਗੜ ਦੇ ਕਾਤਲ ਧਰਤੀ ਚੋਂ ਪੈਦਾ ਹੋਏ ਕਿ ਆਕਾਸ਼ ਤੋਂ ਉਤਰੇ? ਮੱਸੇ ਰੰਗੜ ਦੇ ਕਾਤਲ ਕੌਣ ਆ, ਕਿੱਥੋਂ ਆਏ ਤੇ ਕਿੱਧਰ ਨੂੰ ਚਲੇ ਗਏ? ਇਹ ਚੀਜ਼ ਮੈਂ ਤੁਹਾਡੇ ਕੋਲੋਂ ਪਤਾ ਕਰਨੀ ਹੈ। ਚੌਧਰੀਆਂ ਨੂੰ ਇੱਕ ਰੰਗ ਆਵੇ ਤੇ ਇੱਕ ਜਾਵੇ, ਵੀ ਆਹ ਤੇ ਸੋਚਿਆ ਹੀ ਨਹੀਂ ਵੀ ਸਾਡੇ ਨਾਲ ਆਹ ਕੰਮ ਹੋ। ਉਹ ਕਹਿੰਦੇ ਜਨਾਬ ਸਾਨੂੰ ਕੀ ਪਤਾ। ਸੂਬੇਦਾਰ ਕਹਿੰਦਾ ਪਤਾ ਮੈਂ ਤੁਹਾਡੇ ਕੋਲ ਕਰਨਾ। ਸਿਪਾਹੀਆਂ ਨੂੰ ਕਹਿੰਦਾ ਵੀ ਸਾਰੇ ਢਿੱਡ ਪਰਨੇ ਪਾਓ, ਓਨਾ ਚਿਰ ਇਹਨਾਂ ਦੀ ਝਾਂਬੀ ਲਾਉਣੀ ਆ, ਓਨਾ ਚਿਰ ਇਹਨਾਂ ਨੂੰ ਪ੍ਰਾਣੀ ਫੇਰਨੀ ਆ, ਜਿੰਨਾ ਚਿਰ ਮੱਸੇ ਰੰਗੜ ਦੇ ਕਾਤਲ ਇਹ ਨਹੀਂ ਦੱਸਦੇ। ਲਓ ਜੀ, ਚੌਧਰੀਆਂ ਨੂੰ ਧਾੜ ਧਾੜ ਕਰਕੇ ਵੱਜਣ ਲੱਗੀਆਂ। ਬਾਈ ਤੇਈ ਜਾਣੇ ਜਦੋਂ ਕੁੱਟੇ ਗਏ ਨਾ, ਲਾਛਾਂ ਪੈ ਗਈਆਂ ਬਾਈਆਂ ਤੇਈਆਂ ਜਾਣਿਆਂ ਨੂੰ। ਉਹ ਜਿਹੜੀ ਮਗਰਲੇ ਬੰਨੇ ਸਭ ਤੋਂ ਬੰਦਾ ਹੈ ਨਾ, ਉਹੀ ਸ਼ੈਤਾਨ। ਹੁਣ ਤੁਸੀਂ ਵੇਖਿਆ ਕਲਾਸਾਂ 'ਚ ਤੁਸੀਂ ਵੀ ਪੜ੍ਹਾਈ ਕੀਤੀ ਆ, ਕਲਾਸ 'ਚ ਕੋਈ ਬੰਦਾ ਸ਼ੈਤਾਨੀ ਕਰਦਾ ਹੁੰਦਾ ਸੀ ਨਾ, ਤੇ ਜਿਹੜਾ ਸ਼ੈਤਾਨੀ ਕਰਦਾ ਉਹ ਮਗਰਲੀ ਲਾਈਨ 'ਚ ਖਲੋਂਦਾ ਵੀ ਪਹਿਲਾਂ ਪੰਦਰਾਂ ਵੀਹਾਂ ਜਾਣਿਆਂ ਦੇ ਹੱਥ ਸੇਕ ਲੈ ਆਉਂਦੇ, ਮੇਰੀ ਵਾਰੀ ਆਉਣ ਤੱਕ ਓਨੇ ਚਿਰ ਨੇ ਮੈਡਮ ਨੇ ਹੰਬ ਜਾਣਾ ਤੇ ਜਾਂ ਮੈਡਮ ਨੂੰ ਸੁਨਾਹ ਪੈ ਜਾਣਾ ਵੀ ਮੈਡਮ ਇੱਧਰ ਆ ਕੇ ਗੱਲ ਸੁਣਿਓ, ਉਹ ਬੰਦਾ ਬਚ ਜਾਂਦਾ ਹੁੰਦਾ। ਹੁਣ ਜਿਹੜਾ ਚੌਧਰੀ ਸਭ ਤੋਂ ਮਗਰਲੇ ਬੰਨੇ ਖਲੋਤਾ ਸੀ ਨਾ, ਜਦੋਂ ਉਹਦੀ ਵਾਰੀ ਆਉਣ ਲੱਗੀ, ਉਹਨੇ ਦੋਵੇਂ ਬਾਹਾਂ ਚੁੱਕ ਕੇ ਆਖਿਆ, ਦੁਹਾਈ ਅੱਲਾ ਦੀ, ਮੈਨੂੰ ਨਾ ਮਾਰਿਓ। ਕਹਿੰਦੇ ਕਿਉਂ, ਤੈਨੂੰ ਕਿਉਂ ਨਾ ਮਾਰੀਏ? ਕਹਿੰਦਾ ਮੈਨੂੰ ਪਤਾ ਹੈ ਮੱਸੇ ਰੰਗੜ ਦੇ ਕਾਤਲ ਕੌਣ ਆ। ਜਦੋਂ ਉਹਨੇ ਆਖਿਆ ਨਾ ਮੱਸੇ ਰੰਗੜ ਦੇ ਕਾਤਲ ਕੌਣ ਆ, ਤੇ ਜਿਹੜੇ ਪਹਿਲੇ ਬਾਈਆਂ ਨੂੰ ਕੁੱਟ ਪੈ ਗਈ ਸੀ ਨਾ, ਲਾਛਾਂ ਪੈ ਗਈਆਂ, ਉਹਨਾਂ ਨੇ ਸਾਰਿਆਂ ਨੇ ਉਹਦੇ ਵੱਲ ਵੇਖਿਆ ਵੀ ਜੇ ਤੈਨੂੰ ਪਤਾ ਸੀ ਤੇ ਅੱਗੇ ਮਰਦੋਂ, ਅਗਲੇ ਬੰਨੇ ਖਲੋਨੋਂ ਆ ਕੇ ਤੇ ਪਹਿਲਾਂ ਦੱਸ ਦਿਓ ਵੀ ਮੈਨੂੰ ਪਤਾ ਹੈ ਵੀ ਸਾਡੇ ਪਾਸੇ ਬਣਾ ਕੇ ਤੇ ਫਿਰ ਤੈਨੂੰ ਚੇਤਾ ਆਉਣਾ ਸੀ ਮੱਸੇ ਰੰਗੜ ਦੇ ਕਾਤਲ ਕੌਣ ਆ। ਉਹ ਬੰਦਾ ਕਹਿੰਦਾ ਜੀ ਮੈਨੂੰ ਪਤਾ ਮੱਸੇ ਰੰਗੜ ਦੇ ਕਾਤਲ ਕੌਣ ਆ। ਕੌਣ ਹੈ? ਇਹਦਾ ਪਿੰਡ ਆ ਜੰਡਿਆਲਾ। ਜੰਡਿਆਲਾ ਗੁਰੂ ਕਾ ਕਿਤੇ ਨਹੀਂ ਹੈਗਾ, ਗੁਰੂ ਕਾ ਅਸੀਂ ਆਪਣੇ ਕੋਲੋਂ ਹੀ ਐਵੇਂ ਗੱਲਾਂ ਬਾਤਾਂ ਜੀ ਲਾ ਲਿਆ ਉਹਦੇ ਨਾਲ, ਅਸਲ 'ਚ ਉਹ ਜੰਡਿਆਲਾ ਹੀ ਆ, ਕਿਸੇ ਗੁਰੂ ਦਾ ਸੰਬੰਧ ਨਹੀਂ ਹੈਗਾ ਜੰਡਿਆਲੇ ਨਾਲ। ਅਸਲ 'ਚ ਉੱਥੋਂ ਕੇ ਗੱਦੀ ਚੱਲੀ, ਉਹਨਾਂ ਨੇ ਆਪਣੇ ਆਪ ਨੂੰ ਵੱਡਾ ਖਵਾਇਆ ਤੇ ਜੰਡਿਆਲਾ ਗੁਰੂ ਦਾ ਬਣਾ ਦਿੱਤਾ। ਉਹ ਫਿਰ ਕਿਤੇ ਵਿਸ਼ਾ ਲੰਮਾ ਚੌੜਾ ਫਿਰ ਗੱਲ ਕਰਾਂਗੇ, ਅਸਲ 'ਚ ਜੰਡਿਆਲਾ ਹੀ ਆ। ਜੰਡਿਆਲੇ ਦਾ ਰਹਿਣ ਵਾਲਾ ਹਰ ਭਗਤ ਨਿਰੰਜਣੀਆ, ਉਹ ਕਹਿੰਦਾ ਮੈਨੂੰ ਪਤਾ ਜਨਾਬ।
ਕਹਿੰਦੇ ਕੌਣ ਆ? ਮੱਸਾ ਰੰਗੜ ਮਾਰਿਆ ਕਿੰਨੇ? ਕਹਿੰਦਾ ਮੈਨੂੰ ਸਾਰੀ ਗੱਲ ਦਾ ਪਤਾ ਹੈ। ਹੱਥ ਬੰਨ ਜੰਡਿਆਲੀਏ ਅਰਜ਼ ਕੀਤੀ, ਹੋਵੇ ਹੁਕਮ ਤਾਂ ਕਰਾਂ ਬਿਆਨ ਸੂਬੇ। ਉਹ ਦੱਸਣ ਡਿਆ ਹੁਣ। ਉਹ ਕਹਿੰਦਾ ਅਸੀਂ ਮਾਰਦੇ ਮਾਰਦੇ ਥੱਕ ਲੱਥੇ, ਇਹ ਸਗੋਂ ਦੂਣੇ ਹੁੰਦੇ ਜਾਣ ਸੂਬੇ। ਉਹ ਜਿੱਥੇ ਬਾਹਰ ਦੀ ਚਿੜੀ ਨਾ ਪਹੁੰਚ ਸਕੇ, ਉੱਥੇ ਪਹੁੰਚ ਇਹ ਕਰਨ ਨੁਕਸਾਨ ਸੂਬੇ। ਕਹਿੰਦਾ ਬੰਦੇ ਦੱਸ, ਬੁਝਾਰਤਾਂ ਨਾ ਪਾ। ਕਹਿੰਦਾ ਉਹ ਵੀ ਸੁਣ ਲਓ। ਕਹਿੰਦਾ ਮਹਿਤਾਬ ਸਿੰਘ ਭੰਗੂ ਮੀਰਾਂ ਕੋਟੀਆ ਇੱਕ ਬੜਾ ਧਾੜਵੀ ਅਤੇ ਬਲਵਾਨ ਸੂਬੇ, ਇੱਕ ਉਹ ਤੇ ਉਹੋ ਜਿਹਾ ਹੀ ਨਾਲ ਉਹਦੇ ਓ ਮਾੜੀ ਕੰਬੋਕੇ ਦਾ ਸੁੱਖਾ ਸਿੰਘ ਤਰਖਾਨ ਸੂਬੇ। ਤੇ ਮੱਸਾ ਇੱਕ ਨਾ ਮਾਰਿਆ, ਸਮਝ ਲੈਣਾ ਵਾਰੀ ਅਸਾਂ ਦੀ ਵੀ ਆਈ ਜਾਣ ਸੂਬੇ। ਆ ਦੋ ਬੰਦੇ ਜਿਨ੍ਹਾਂ ਨੇ ਮੱਸਾ ਰੰਗੜ ਮਾਰਿਆ ਏ, ਤੇ ਪੱਕੀ ਖਬਰ ਆ ਇਹਨਾਂ ਨੇ ਬੀਕਾਨੇਰ ਖੜ ਕੇ ਮੱਸੇ ਦੇ ਸਿਰ ਦੀ ਉਹ ਦੁਰਦਸ਼ਾ ਕੀਤੀ ਆ। ਇਹਨਾਂ ਨੇ ਵਿੱਚ ਰੱਖ ਲਿਆ ਸਿਰ, ਪੰਜੀ ਕੁ ਜਾਣੇ ਉਧਰ ਖਲੋ ਗਏ, ਪੰਜੀ ਕੁ ਜਾਣੇ ਉਧਰ ਖਲੋ ਗਏ, ਖਿੱਦੋ ਵਾਂਗੂ ਖਿਲਾਰਿਆ ਮੱਸੇ ਰੰਗੜ ਦਾ ਸਿਰ। ਜ਼ਕਰੀਆ ਖਾਂ ਕਹਿੰਦਾ ਮੈਨੂੰ ਤੇ ਬਦਲਾ ਚਾਹੀਦਾ ਸੀ। ਉਹ ਕਹਿੰਦਾ ਉਹ ਬੰਦੇ ਨਹੀਂ ਲੱਭਣੇ। ਹਾਂ, ਰਾਜਨੀਤੀ ਕਹਿੰਦੀ ਆ ਸਿਰ ਦੇ ਵੰਡੇ ਸਿਰ ਤੇ, ਖੂਨ ਦੇ ਵੰਡੇ ਖੂਨ। ਆਪਾਂ ਰਾਜਨੀਤੀ ਤੋਂ ਕੰਮ ਲਈਏ। ਕਰਨੀ ਦੇ ਮੱਸੇ ਦੀ ਬੇਗਮ ਹੀ ਖੁਸ਼ ਆ ਨਾ। ਮਹਿਤਾਬ ਸਿੰਘ ਭੰਗੂ ਮੀਰਾਂ ਕੋਟੀਏ ਦੇ ਪਿੰਡ ਨੂੰ ਪਾਈਏ ਘੇਰਾ, ਸਾਰਾ ਟੱਬਰ ਬੰਨ ਕੇ ਲੈ ਆਈਏ। ਤੇ ਸੁਣਿਆ ਉਹਦਾ ਇੱਕ ਨਿੱਕਾ ਜਿਹਾ ਬੱਚਾ ਵਾ ਸੱਤਾਂ ਕੁ ਸਾਲਾਂ ਦਾ, ਉਹਦਾ ਸਿਰ ਵੱਢ ਕੇ ਨੇਜੇ ਦੀ ਨੋਕ ਤੇ ਲੈ ਕੇ ਆਈਏ ਤੇ ਮਹਿਤਾਬ ਸਿੰਘ ਦਾ ਪੁੱਤ ਮਾਰ ਕੇ ਤੇ ਮੱਸੇ ਰੰਗੜ ਦਾ ਲੈ ਲਈਏ ਬਦਲਾ। ਇੰਨੀ ਗੱਲ ਸੁਣ ਕੇ ਸੂਬੇਦਾਰ ਨੇ ਨੂਰਦੀਨ ਫੌਜਦਾਰ ਨੂੰ ਕੋਲ ਸੱਦ ਕੇ ਮਹਿਤਾਬ ਸਿੰਘ ਭੰਗੂ ਦੇ ਪਿੰਡ ਤੇ ਕਬਜ਼ਾ ਕਰਨ ਦਾ ਹੁਕਮ।